ਤੇ ਪਿਛਲੇ ਦਿਨੀ ਜਿਵੇਂ ਕਿ Preet saini ਸਾਡਾ ਵੀਰ ਸਾਨੂੰ ਸਾਥ ਛੱਡ ਗਿਆ। Preet saini ਜੀ ਦੇ ਨਾਲ ਮਾਤਾ ਜੀ ਦਾ ਅਥਾਹ ਪਿਆਰ ਸੀ ਅਤੇ ਉਹਨਾਂ ਦੇ ਪਿਆਰ ਦੇ ਪਿੱਛੇ ਉਹਨਾਂ ਦੇ ਜਾਣ ਤੋਂ ਬਾਅਦ ਬਹੁਤ ਮਾਤਾ ਜੀ ਨੂੰ ਸੱਟ ਵੱਜੀ, ਹਿਰਦੇ ਨੂੰ ਬਹੁਤ ਦੁੱਖ ਲੱਗਾ। ਅਤੇ ਅੱਜ ਉਚੇਚੇ ਤੌਰ 'ਤੇ ਜੇ ਮੈਂ ਕਹਾਂ ਕਿ ਦਾਸ ਨੂੰ ਮਿਲਣ ਵਾਸਤੇ ਸਪੈਸ਼ਲ ਆਏ ਨੇ। ਵੈਸੇ ਤਾਂ ਸਾਨੂੰ ਜਾਣਾ ਚਾਹੀਦਾ ਸੀ ਮਾਤਾ ਜੀ ਨੂੰ ਮਿਲਣ ਵਾਸਤੇ। Preet saini ਦੇ ਜਾਣ ਤੋਂ ਬਾਅਦ ਜੋ ਕੁਝ ਉਹਨਾਂ ਨੇ ਸੇਵਾਵਾਂ ਸ਼ੁਰੂ ਕੀਤੀਆਂ ਸੀ, ਕੁਝ ਜ਼ਿੰਮੇਵਾਰੀਆਂ ਤੁਹਾਨੂੰ ਵੀ ਦੇ ਕੇ ਗਏ ਨੇ ਉਹ।
ਜਦੋਂ ਅਸੀਂ ਹੁਣ ਤਰਨਾ ਸਿੱਖਣਾ ਤਾਂ ਪਾਣੀ 'ਚ ਛਾਲ ਮਾਰਨੀ ਪਊ ਨਾ।
ਬਿਲਕੁਲ, ਉਹ ਤਾਂ ਹੈ ਹੀ ਹੈ।
ਜਦੋਂ ਆਪਾਂ ਪਾਣੀ 'ਚ ਛਾਲ ਨਹੀਂ ਮਾਰਾਂਗੇ ਤਾਂ ਤਰਨਾ ਕਿੱਦਾਂ ਸਿੱਖ ਗਏ?
ਹੂੰ।
ਤੇ ਜਦੋਂ ਅਸੀਂ ਇੱਦਾਂ ਦੀਆਂ ਗਤੀਵਿਧੀਆਂ ਨੂੰ ਅਸੀਂ ਆਪਣੇ ਅੰਦਰ ਪੜ੍ਹਾਂਗੇ, ਮਹਿਸੂਸ ਕਰਾਂਗੇ, ਤਾਂ ਸਾਡੇ ਅੰਦਰ ਉਹ ਜਜ਼ਬਾ ਗੁਰੂ ਸਾਹਿਬ ਦੀ ਬਖਸ਼ਿਸ਼ ਆਊਗੀ ਤੇ ਫਿਰ ਹਰ ਇੱਕ ਮੰਜ਼ਿਲ ਨੂੰ ਪਾਉਣ ਵਾਸਤੇ ਮਿਹਨਤ ਤਾਂ ਕਰਨੀ ਪੈਣੀ ਹੈ, ਵਿਰੋਧ ਤਾਂ ਕਰਨਾ ਹੀ ਪੈਣਾ।
ਬਿਲਕੁਲ।
ਕਿ ਹੁਣ ਮੈਨੂੰ ਅਕਸਰ ਕਹਿ ਦਿੰਦੇ ਆ ਕਿਸੇ ਸੰਘਰਸ਼, ਬੀਬੀ ਜੀ ਹੋਰ ਬੀਬੀਆਂ ਵੀ ਲਿਆਓ।
ਹੂੰ।
ਮੈਂ ਉਹੀ ਆਗੂਆਂ ਨੂੰ ਕਹਿੰਦੀ, ਮੈਂ ਕਿ ਤੁਹਾਡੀਆਂ ਬੀਬੀਆਂ ਕਿੱਥੇ ਗਈਆਂ ਨੇ ਬਈ? ਤੁਸੀਂ ਆਪਣੀ ਇੱਕ ਬੀਬੀ ਲਿਆਓ, ਮੈਂ ਦਸ ਲਿਆਊ।
ਹਾਂ ਬਿਲ
ਪਰ ਲੇਕਿਨ ਮੈਂ ਤਾਂ ਇਹੀ ਤੁਹਾਡੇ ਜ਼ਰੀਏ ਕਹੂੰਗੀ ਪੰਜਾਬ ਸਰਕਾਰ ਨੂੰ ਵੀ, ਸ਼੍ਰੋਮਣੀ ਕਮੇਟੀ ਨੂੰ ਵੀ, ਬਈ ਸਾਨੂੰ ਨੋਟ ਨਹੀਂ ਚਾਹੀਦੇ ਪੰਜਾਬੀਆਂ ਨੂੰ, ਸਾਨੂੰ ਸਾਡੀਆਂ ਨਸਲਾਂ ਬਚਾਉਣੀਆਂ ਚਾਹੀਦੀਆਂ ਨੇ।
ਹਾਂ ਬਿਲਕੁਲ। ਬਿਲਕੁਲ।
ਸਭ ਕੁਛ ਪੰਜਾਬ ਦੇ ਵਿੱਚ ਪੈਦਾ ਹੁੰਦਾ ਸੀਗਾ ਤੇ ਉਸ ਤੋਂ ਬਾਅਦ ਇਹ ਝੋਨਾ ਲਿਆਂਦਾ, ਹਰੀ ਕ੍ਰਾਂਤੀ, ਉਹਨੇ ਸਾਡੀਆਂ ਪਾਣੀ ਦੀਆਂ ਜੜ੍ਹਾਂ ਡੂੰਘੀਆਂ ਕਰਤੀਆਂ, ਸਾਡੀ ਧਰਤੀ ਜ਼ਹਿਰੀਲੀ ਕਰਤੀ।
ਹੁੰਦਾ ਸੀ ਬਿਲਕੁਲ। ਡੂੰਘੀਆਂ ਕਰਦੇ ਸੀ।
ਉਦੋਂ ਬਾਅਦ 'ਚ ਪਰਾਲੀ ਸਾੜੀ, ਸਾਡੇ ਸਾਰੇ ਕੁਦਰਤੀ ਜਾਨਵਰ ਖਤਮ ਕਰਤੇ, ਜਿਨ੍ਹਾਂ ਨੇ ਬੰਦੇ ਨੂੰ ਬਚਾਉਣਾ ਸੀ, ਜਿਨ੍ਹਾਂ ਨੇ ਫਸਲਾਂ ਨੂੰ ਬਚਾਉਣਾ ਸੀਗਾ। ਤੇ ਇਸ ਲਈ ਪਾਣੀ ਦੇ ਲਈ ਪਹਿਰੇਦਾਰੀ ਤਾਂ ਕਰਨੀ ਪਊ।
ਕਰਨਾ ਹੀ ਪਊ। ਬਿਲਕੁਲ ਜੀ। ਜਾਂ ਆਪ ਜੀ ਜੈਸੇ ਗੁਰੂ ਦੇ ਪਿਆਰੇ ਜੇ ਖੜਨਗੇ, ਜਿਵੇਂ Preet saini ਸਵਾਲ ਕਰਦਾ ਸੀ ਸਿੱਧੇ ਹੈ ਨਾ ਇਹਨਾਂ ਲੋਕਾਂ ਨੂੰ, ਉੱਦਾਂ ਹੀ ਸਵਾਲ ਕਰਨੇ ਪੈਣੇ ਨੇ, ਤਾਂ ਹੀ ਥੋੜ੍ਹਾ ਜਿਹਾ ਡਰ ਰਹੂ ਇਹਨਾਂ ਲੋਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalsa Prachar Mission YouTube channel 'ਤੇ ਸਵਾਗਤ ਹੈ ਜੀ। ਸੰਗਤ ਜੀ, ਅੱਜ ਮੇਰੇ ਨਾਲ ਇੱਕ ਮਹਾਨ ਸ਼ਖਸੀਅਤ ਜੋ ਮੇਰੇ ਨਾਲ ਬੈਠੇ ਨੇ ਮਾਤਾ ਜੀ, ਆਪ ਜੀ ਬਖੂਬੀ ਜਾਣਦੇ ਹੀ ਹੋ, ਮਾਤਾ ਪਰਮਜੀਤ ਕੌਰ ਜੀ ਹੰਬੜਾ, ਜਿਨ੍ਹਾਂ 'ਤੇ ਗੁਰੂ ਸਾਹਿਬ ਦੀ ਇੰਨੀ ਕੁ ਅਪਾਰ ਬਖਸ਼ਿਸ਼ ਹੈ, ਕਿਰਪਾ ਕਿ ਆਪਣੀ ਇਸ ਉਮਰ ਦੇ ਵਿੱਚ ਵੀ ਪੰਥਕ ਕਾਰਜਾਂ ਦੇ ਵਿੱਚ ਦਿਲੋਂ ਜਾਨ ਦੇ ਨਾਲ ਅੱਗੇ ਹੋ ਕੇ ਆਪਣਾ ਯੋਗਦਾਨ ਜਿਹੜਾ ਪਾ ਰਹੇ ਨੇ। ਅਤੇ ਪਿਛਲੇ ਦਿਨੀ ਜਿਵੇਂ ਕਿ Preet saini ਸਾਡਾ ਵੀਰ ਸਾਨੂੰ ਸਾਥ ਛੱਡ ਗਿਆ। Preet saini ਜੀ ਦੇ ਨਾਲ ਮਾਤਾ ਜੀ ਦਾ ਅਥਾਹ ਪਿਆਰ ਸੀ ਅਤੇ ਉਹਨਾਂ ਦੇ ਪਿਆਰ ਦੇ ਪਿੱਛੇ ਉਹਨਾਂ ਦੇ ਜਾਣ ਤੋਂ ਬਾਅਦ ਬਹੁਤ ਮਾਤਾ ਜੀ ਨੂੰ ਸੱਟ ਵੱਜੀ, ਹਿਰਦੇ ਨੂੰ ਬਹੁਤ ਦੁੱਖ ਲੱਗਾ। ਅਤੇ ਉਸ ਤੋਂ ਪਹਿਲਾਂ ਵੀ ਆਪ ਜੀ ਨੇ ਗੱਲਬਾਤ ਸੁਣੀ ਹੋਈ ਹੈ, ਮਾਤਾ ਜੀ ਦੇ ਨਾਲ ਗੱਲਬਾਤ ਆਪਾਂ ਕੀਤੀ ਸੀ। ਅਤੇ ਅੱਜ ਉਚੇਚੇ ਤੌਰ 'ਤੇ ਜੇ ਮੈਂ ਕਹਾਂ ਕਿ ਦਾਸ ਨੂੰ ਮਿਲਣ ਵਾਸਤੇ ਸਪੈਸ਼ਲ ਆਏ ਨੇ। ਵੈਸੇ ਤਾਂ ਸਾਨੂੰ ਜਾਣਾ ਚਾਹੀਦਾ ਸੀ ਮਾਤਾ ਜੀ ਨੂੰ ਮਿਲਣ ਵਾਸਤੇ, ਪਰ ਇਹਨਾਂ ਨੇ ਆਪ ਅੱਜ ਚਲੋ ਮਹਾਰਾਜ ਦੀ ਕਿਰਪਾ ਹੋਈ ਅਤੇ ਅੱਜ ਸਪੈਸ਼ਲ ਆਏ ਨੇ। ਸਭ ਤੋਂ ਪਹਿਲਾਂ ਤਾਂ ਤੁਹਾਡਾ ਜੀ ਆਇਆਂ ਨੂੰ ਜੀ, ਤੁਸੀਂ ਉਚੇਚੇ ਤੌਰ 'ਤੇ ਸਾਡੇ ਘਰ ਪਹੁੰਚੇ ਹੋ, ਚਰਨ ਚਰਨ ਪਾਏ ਨੇ, ਸਾਡੇ ਗ੍ਰਹਿ ਨੂੰ ਪਵਿੱਤਰ ਕੀਤਾ।
ਤੇ
ਤੁਹਾਡੇ ਵਰਗੇ ਬਜ਼ੁਰਗਾਂ ਦਾ ਆਸ਼ੀਰਵਾਦ ਸਾਨੂੰ ਚਾਹੀਦਾ ਅਤੇ ਬਹੁਤ ਬਹੁਤ ਤੁਹਾਡਾ ਜੀ ਆਇਆਂ ਨੂੰ ਜੀ ਪਹਿਲਾਂ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਰਚ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰੂ ਸਾਹਿਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਹਮੇਸ਼ਾ।
ਤੇ ਇਹ ਨਾ ਮੈਂ ਆ ਸਕਦੀ ਸੀ, ਨਾ ਤੁਸੀਂ ਮੈਨੂੰ ਬੁਲਾ ਸਕਦੇ ਸੀ।
ਹਾਂਜੀ।
ਇਹ ਧੁਰੋਂ ਦਰਗਾਹੀ ਪੈੜਾਂ ਜਿੱਥੇ ਵਾਹਿਗੁਰੂ ਜੀ ਨੇ ਲਿਖੀਆਂ ਹੁੰਦੀਆਂ, ਅੰਜਲ ਛਾਪ ਮੋਹਰਾਂ ਲਾਈਆਂ ਹੁੰਦੀਆਂ, ਉੱਥੇ ਆਉਂਦੇ ਨੇ ਜਿਹੜੇ ਉਹਦੇ ਪੰਥਕ ਕਾਰਜ ਉਹਨੇ ਸਵਾਰਨੇ ਨੇ।
ਬਿਲਕੁਲ।
ਉਹਨੇ ਰਸਤੇ ਆਪੇ ਸਾਨੂੰ ਦਿਖਾਏ ਹੋਏ ਨੇ, ਆਪ ਹੀ ਤੋਰਦਾ, ਆਪ ਹੀ ਸੱਦਦਾ, ਆਪ ਹੀ ਕਰਾਉਂਦਾ। ਤੇ ਕਰੇ ਕਰਾਵੇ ਆਪੇ ਆਪ, ਮਾਨੁਖ ਕੇ ਕੁਛ ਨਾਹੀ ਹੱਥ।
ਬੜੀ ਖੁਸ਼ੀ, ਬਹੁਤ ਬਿਲਕੁਲ ਬਿਲਕੁਲ, ਬਹੁਤ ਖੁਸ਼ੀ ਹੋਈ ਆਪ ਜੀ ਆਏ ਹੋ। ਤਕਰੀਬਨ ਅੱਜ ਤੋਂ ਦਸ ਗਿਆਰਾਂ ਸਾਲ ਪਹਿਲਾਂ ਸੰਨ ਦੋ ਹਜ਼ਾਰ ਤੇਰਾਂ ਦੇ ਵਿੱਚ ਆਪਣਾ ਪਹਿਲੀ ਵਾਰੀ ਏਵਨ ਪੰਜਾਬੀ ਚੈਨਲ 'ਤੇ ਮੇਲ ਹੋਇਆ ਸੀ ਅਤੇ ਉਦੋਂ ਵੀ ਆਪਾਂ ਇੱਦਾਂ ਹੀ ਇੰਟਰਵਿਊ ਕੀਤੀ ਸੀ। ਉਦੋਂ ਤੋਂ ਹੀ ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਆਪ ਜੀ 'ਤੇ, ਦੇਖਦੇ ਰਹਿੰਦੇ ਆਪ ਜੀ ਦੀ ਐਕਟੀਵਿਟੀਜ਼ ਤੁਸੀਂ ਕਰਦੇ ਰਹਿੰਦੇ ਹੋ। ਸੋ ਸਭ ਤੋਂ ਪਹਿਲਾਂ ਤਾਂ Preet saini ਦੇ ਜਾਣ ਤੋਂ ਬਾਅਦ ਜੋ ਕੁਝ ਉਹਨਾਂ ਨੇ ਸੇਵਾਵਾਂ ਸ਼ੁਰੂ ਕੀਤੀਆਂ ਸੀ, ਕੁਝ ਜ਼ਿੰਮੇਵਾਰੀਆਂ ਤੁਹਾਨੂੰ ਵੀ ਦੇ ਕੇ ਗਏ ਨੇ ਉਹ, ਅਤੇ ਇਹਦੇ ਬਾਰੇ ਜ਼ਰੂਰ ਸੰਗਤਾਂ ਨੂੰ ਦੱਸੋ ਥੋੜ੍ਹਾ ਜਿਹਾ ਵੀ ਉਹ ਕੀ ਜ਼ਿੰਮੇਵਾਰੀਆਂ ਸੀ ਅਤੇ ਕਿਵੇਂ ਉਹਨਾਂ ਨੂੰ ਤੁਸੀਂ ਹੁਣ ਨਿਭਾਉਣ ਦਾ ਯਤਨ ਕਰ ਰਹੇ ਹੋ।
ਪ੍ਰੀਤ ਦੀ ਜਰੀਏ ਅਕਾਲ ਪੁਰਖ ਨੇ ਜਿਹੜੀਆਂ ਵੀ ਮੈਨੂੰ ਜ਼ਿੰਮੇਵਾਰੀਆਂ ਦਿੱਤੀਆਂ,
ਹੂੰ
ਉਹ ਸਾਰਾ ਸ਼ਡਿਊਲ ਡਾਟਾ ਮੇਰੇ ਦਿਮਾਗ 'ਚ, ਮੇਰੇ ਹਿਰਦੇ 'ਚ ਵਸਿਆ ਹੋਇਆ। ਜਿਵੇਂ ਜਿਵੇਂ ਟਾਈਮ ਗੁਰੂ ਸਾਹਿਬ ਮੈਨੂੰ ਦਿੰਦੇ ਜਾਣਗੇ, ਉਵੇਂ ਉਵੇਂ ਉਸ ਕਾਰਜਾਂ ਨੂੰ ਆਖਰੀ ਸਾਹ ਤੱਕ ਨਿਭਾਉਂਦੀ ਰਹੂੰਗੀ। ਮੈਨੂੰ ਸਿਰਫ ਤੁਹਾਡੇ ਵਰਗੇ ਬੱਚਿਆਂ ਦੇ ਸਾਥ ਦੀ ਲੋੜ ਹੈ।
ਹੂੰ
ਤੇ ਕਹਿੰਦੇ ਇੱਕ ਹੱਥ ਕੁਛ ਨਹੀਂ ਕਰ ਸਕਦਾ,
ਬਿਲਕੁਲ ਹਾਂਜੀ, ਉਹ ਤਾਂ ਰਲ ਮਿਲ ਕੇ ਹੀ ਹੁੰਦਾ ਹੈ ਜੀ ਘਰ ਸਰ।
ਰਲ ਮਿਲ ਕੇ ਜਿਹੜੇ ਤਾਂ ਹੀ ਗੁਰੂ ਸਾਹਿਬ ਨੇ ਸੰਗਤ ਨੂੰ ਪਹਿਲਦਾਰੀ ਦਿੱਤੀ ਆ, ਕਿਉਂਕਿ ਸਾਡੀ ਪੰਥ ਦੇ ਵਿੱਚ ਇੱਕ ਬੰਦੇ ਨੂੰ ਪ੍ਰਧਾਨਗੀ ਨਹੀਂ ਦਿੱਤੀ, ਪੰਜ ਪ੍ਰਧਾਨਗੀ ਦਿੱਤੀ ਹੈ।
ਹੂੰ ਹੂੰ ਬਿਲਕੁਲ ਹਾਂਜੀ, ਪੰਜ ਪ੍ਰਧਾਨਗੀ ਹੈ, ਬਿਲਕੁਲ ਹਾਂਜੀ।
ਜਦੋਂ ਤੱਕ ਅਸੀਂ ਪੰਜ ਪ੍ਰਧਾਨਗੀ 'ਚ ਨਹੀਂ ਆਉਂਦੇ, ਰਲ ਮਿਲ ਕੇ ਨਹੀਂ ਬਹਿੰਦੇ, ਗੁਰੂ ਦੀਆਂ ਬਾਤਾਂ ਪਾਉਂਦੇ ਨਹੀਂ, ਸੁਣਦੇ ਨਹੀਂ, ਤਾਂ ਓਨਾ ਚਿਰ ਸਾਨੂੰ ਪੰਥ ਕਾਰਜਾਂ ਦੀ ਸੋਝੀ ਆਉਣੀ ਹੋਈ ਨਹੀਂ।
ਹੂੰ ਬਿਲਕੁਲ ਹਾਂਜੀ। ਤੇ ਮਾਤਾ ਜੀ, ਇੱਕ ਸਵਾਲ ਮੇਰੇ ਮਨ 'ਚ ਆ ਰਿਹਾ ਵੀ ਪੰਥਕ ਕਾਰਜਾਂ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਰੁਚੀ ਹੈ, ਤੁਸੀਂ ਅੱਗੇ ਹੋ ਕੇ ਕਾਰਜ ਕਰਦੇ ਹੋ, ਪਰ ਕਿਤੇ ਨਾ ਕਿਤੇ ਬੀਬੀਆਂ ਨੂੰ ਪੰਥਕ ਕਾਰਜਾਂ ਦੇ ਵਿੱਚ ਅੱਗੇ ਆਉਣ ਤੋਂ ਸਾਡੇ ਆਗੂਆਂ ਵੱਲੋਂ ਰੋਕਿਆ ਜਾਂਦਾ, ਅਤੇ ਤੁਹਾਡੇ ਨਾਲ ਵੀ ਬੜਾ ਬੜੀ ਵਾਰੀ ਹੋਇਆ ਹੋਣਾ ਇੱਦਾਂ, ਕਿਤੇ ਨਾ ਕਿਤੇ ਤੁਹਾਨੂੰ ਵੀ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜੀ?
ਦੇਖੋ, ਵੀ ਕੁਛ ਹੱਦ ਤੱਕ ਤਾਂ ਇਹ ਹੁੰਦਾ ਨਾ ਵੀ ਬੀਬੀਆਂ ਆਪਣੇ ਆਪ ਨੂੰ ਹੀ ਆਪਣਾ ਹੱਕ ਨਹੀਂ ਸਮਝਦੀਆਂ ਸਮਾਜ 'ਤੇ।
ਹੂੰ ਬਿਲਕੁਲ ਹਾਂਜੀ, ਹਾਂ।
ਉਹ ਹਰ ਗੱਲ ਥੋਪ ਦਿੰਦੀਆਂ ਨੇ, ਸਾਨੂੰ ਆਹ ਨਹੀਂ ਕਰਨ ਦਿੱਤਾ ਜਾਂਦਾ, ਸਾਨੂੰ ਆਹ ਕਰਨ ਦਿੱਤਾ ਜਾਂਦਾ। ਜਦੋਂ ਅਸੀਂ ਹੁਣ ਤਰਨਾ ਸਿੱਖਣਾ ਤਾਂ ਪਾਣੀ 'ਚ ਛਾਲ ਮਾਰਨੀ ਪਊ ਨਾ।
ਬਿਲਕੁਲ, ਉਹ ਤਾਂ ਹੈ ਹੀ ਹੈ।
ਜਦੋਂ ਆਪਾਂ ਪਾਣੀ 'ਚ ਛਾਲ ਨਹੀਂ ਮਾਰਾਂਗੇ ਤਾਂ ਤਰਨਾ ਕਿੱਦਾਂ ਸਿੱਖ ਜੂ?
ਹੂੰ
ਅਤੇ ਜਦੋਂ ਅਸੀਂ ਇੱਦਾਂ ਦੀਆਂ ਗਤੀਵਿਧੀਆਂ ਨੂੰ ਅਸੀਂ ਆਪਣੇ ਅੰਦਰ ਪੜ੍ਹਾਂਗੇ, ਮਹਿਸੂਸ ਕਰਾਂਗੇ, ਤਾਂ ਸਾਡੇ ਅੰਦਰ ਉਹ ਜਜ਼ਬਾ ਗੁਰੂ ਸਾਹਿਬ ਦੀ ਬਖਸ਼ਿਸ਼ ਆਊਗੀ ਅਤੇ ਫਿਰ ਹਰ ਇੱਕ ਮੰਜ਼ਿਲ ਨੂੰ ਪਾਉਣ ਵਾਸਤੇ ਮਿਹਨਤ ਤਾਂ ਕਰਨੀ ਪੈਣੀ, ਵਿਰੋਧ ਤਾਂ ਕਰਨਾ ਹੀ ਪੈਣਾ।
ਬਿਲਕੁਲ
ਪਰ ਲੇਕਿਨ ਅੱਜ ਮੇਰੇ ਖਿਆਲ 'ਚ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਨੂੰ ਭੁੱਲ ਚੁੱਕੀ ਹੈ ਸਾਡੀ ਕੌਮ,
ਬਿਲਕੁਲ ਜੀ, ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਤੇ ਉਹ ਭੁੱਲ ਚੁੱਕੇ।
ਰਜਾਨ। ਅਤੇ ਉਹ ਜੇ ਹੁਣ ਸੋਚੇ ਹੁੰਦੇ ਵੀ ਸੋ ਕਿਉ ਮੰਦਾ ਆਖੀਏ, ਫਿਰ ਆਸੇ ਦੀ ਵਾਰ 'ਚ ਰੋਜ਼ ਭੰਡਾਂ ਦਾ ਸਾਰੇ ਦਾ ਪਾਰੇ ਦਾ ਸਾਰਾ ਆਉਂਦਾ, ਪੂਰੇ ਦਾ ਪੂਰਾ ਸ਼ਲੋਕ ਆਉਂਦਾ।
ਬਿਲਕੁਲ ਹਾਂਜੀ। ਰੋਜ਼ ਪੜ੍ਹਦੇ ਸੁਣਦੇ ਵੀ ਆ, ਬਿਲਕੁਲ। ਬਿਲਕੁਲ ਹਾਂਜੀ, ਹਾਂ ਸੂਰਜ।
ਆਉਂਦਾ ਕਿ ਨਹੀਂ ਆਉਂਦਾ? ਭਾਂਡੇ ਬਾਜ਼ ਨਾ ਕੋਈ।
ਬਿਲਕੁਲ ਬਿਲਕੁਲ, ਹਾਂਜੀ, ਆਉਂਦਾ ਜੀ।
ਤੇ ਫਿਰ ਉਹ ਗੱਲਾਂ ਨੂੰ ਜੇ ਯਾਦ ਰੱਖਾਂਗੇ ਅਸੀਂ, ਤੇ ਫਿਰ ਤਾਂ ਹੀ ਔਰਤ ਦਾ ਸਤਿਕਾਰ ਕਰਨਾ ਸਿੱਖਾਂਗੇ। ਹੁਣ ਮੈਨੂੰ ਅਕਸਰ ਕਹਿ ਦਿੰਦੇ ਆ ਕਿਸੇ ਸੰਘਰਸ਼, ਬੀਬੀ ਜੀ ਹੋਰ ਬੀਬੀਆਂ ਵੀ ਲਿਆਓ।
ਹੂੰ।
ਮੈਂ ਉਹੀ ਆਗੂਆਂ ਨੂੰ ਕਹਿੰਦੀ, ਮੈਂ ਕਿ ਤੁਹਾਡੀਆਂ ਬੀਬੀਆਂ ਕਿੱਥੇ ਗਈਆਂ ਨੇ ਬਈ?
ਹਾਂ,
ਤੁਸੀਂ ਆਪਣੀ ਇੱਕ ਬੀਬੀ ਲਿਆਓ, ਮੈਂ ਦਸ ਲਿਆਊਂ।
ਬਿਲਕੁਲ ਸਹੀ ਗੱਲ ਹੈ ਜੀ। ਬਿਲਕੁਲ
ਮੈਂ ਵੀ ਕਿਸੇ ਦੀ ਧੀ ਹਾਂ, ਮੈਂ ਵੀ ਕਿਸੇ ਦੀ ਪਰਿਵਾਰ ਦੀ ਮੈਂਬਰ ਹਾਂ, ਮੇਰੇ ਵੀ ਤਾਂ ਗ੍ਰਹਿਸਤੀ ਆ। ਪਰ ਲੇਕਿਨ ਜਦੋਂ ਤੁਸੀਂ ਦੂਜਿਆਂ ਨੂੰ ਕਹਿੰਦੇ ਹੋ, ਇਹ ਇਹ ਬੀਬੀਆਂ ਦਾ ਕਸੂਰ ਘੱਟ ਹੈ, ਸਾਡੇ ਸਿੰਘਾਂ ਦਾ ਕਸੂਰ ਜ਼ਿਆਦਾ ਆ।
ਬਿਲਕੁਲ, ਹਾਂਜੀ, ਬੱਚੇ ਨੇ ਤੁਹਾਡੇ। ਹੂੰ। ਹਾਂ, ਬਿਲਕੁਲ ਬਿਲਕੁਲ ਜੀ, ਇਹ ਤਾਂ ਹੈ ਹੀ।
ਉਹ ਮਰਦਾਨ ਕਹਿੰਦੇ ਨੇ ਵੀ ਮਰਦ ਪ੍ਰਧਾਨ, ਉਹ ਚੀਜ਼ ਬਣਾ ਕੇ ਥਾਪ ਬਣਾ ਚੁੱਕੇ ਨੇ।
ਮਰਦ ਪ੍ਰਧਾਨ, ਹਾਂਜੀ, ਹਾਂ, ਬਿਲ ਉਹ ਹੂੰ।
ਇਸੇ ਗੱਲ ਕਰਕੇ ਤੂੰ ਕੀ ਕਰਨ ਜਾਣਾ, ਬਹਿ ਜਾ।
ਹੂੰ।
ਜਦੋਂ ਬੀਬੀ ਘਰ ਚੋਂ ਬਾਹਰ ਨਿਕਲੀ ਨਹੀਂ ਆ, ਮੈਂ ਕਹਿੰਦੀ ਸ਼ੁਕਰ ਆ ਕਿਸਾਨੀ ਸੰਘਰਸ਼ ਆਇਆ ਤਾਂ ਥੋੜ੍ਹਾ ਜਿਹਾ ਬੀਬੀਆਂ ਬਾਹਰ ਨਿਕਲੀਆਂ।
ਬਿਲਕੁਲ, ਉਹ ਤਾਂ ਹੈ ਹੀ। ਹਾਂ, ਬਿਲਕੁਲ, ਸਾਡੇ ਵੀ ਇੱਥੋਂ ਪਿਛਲੇ ਸੰਘਰਸ਼ 'ਚ ਗਏ ਸੀਗੇ ਬੀਬੀਆਂ ਦਾ ਜਥਾ ਜੀਪ ਦੇ ਵਿੱਚ, ਓਪਨ ਜੀਪ ਦੇ ਵਿੱਚ ਪੰਜ ਸੱਤ ਬੀਬੀਆਂ ਇਕੱਠੀਆਂ ਹੋ ਕੇ ਦਿੱਲੀ ਮੋਰਚੇ 'ਤੇ ਗਈਆਂ ਸੀਗੀਆਂ।
ਮੈਨੂੰ ਕਾਰਵਾਂ ਮੈਗਜ਼ੀਨ 'ਚ ਆਈ ਸੀ ਮੇਰੀ ਇੰਟਰਵਿਊ, ਤਾਂ ਮੈਨੂੰ ਪੁੱਛਦੇ ਸੀਗੇ ਵੀ
ਅਤੇ ਤੁਸੀਂ ਉਦੋਂ ਐਕਟਿਵਾ 'ਤੇ ਗਏ ਹੋ ਇਕੱਲੇ, ਅਤੇ ਬੜੀ ਮਹਾਰਾਜ ਦੀ ਬਖਸ਼ਿਸ਼ ਹੈ, ਇਸ ਉਮਰ ਦੇ ਵਿੱਚ ਵੀ ਤੁਸੀਂ ਐਂ ਚੜ੍ਹਦੀ ਕਲਾ ਦੇ ਵਿੱਚ ਹੋ। ਅਤੇ ਮੈਂ ਸਵਾਲ ਇਹ ਤਾਂ ਕੀਤਾ ਕਿਉਂਕਿ ਤੁਸੀਂ ਹੁਣੇ ਦੱਸ ਰਹੇ ਸੀ ਆਪਣਾ ਬੈਠੇ ਜਦੋਂ ਵੀ ਬੀਬੀਆਂ ਦੇ ਇਤਿਹਾਸ ਨੂੰ ਲੈ ਕੇ ਤੁਸੀਂ ਕੁਛ ਕਾਰਜ ਅੱਗੋਂ ਕਰਨ ਜਾ ਰਹੇ ਹੋ, ਅਤੇ ਉਹ ਕਿਹੜਾ ਕਾਰਜ ਹੈ ਅਤੇ ਕੀ ਉਹਦਾ ਮਤਲਬ ਤੁਸੀਂ ਸ਼ੁਰੂਆਤ ਕੀ ਕਰ ਰਹੇ ਹੋ?
ਤੁਸੀਂ ਦੇਖੋ, ਸੁਖਪ੍ਰੀਤ ਸਿੰਘ ਉਦੋਂ ਕਹਿੰਦੇ ਆਪਾਂ ਨੂੰ ਪੰਜ ਬੀਬੀਆਂ ਦੀ ਮਹੱਤਤਾ ਦੱਸੀ ਆ।
ਹਾਂਜੀ। ਹਾਂਜੀ।
ਜਦੋਂ ਗੁਰੂ ਗੋਬਿੰਦ ਸਿੰਘ ਜੀ ਖਾਲਸਾ ਵਹੀਰ ਚਲਾਈ ਸੀ,
ਹਾਂਜੀ।
ਖਾਲਸਾ ਵਹੀਰ ਬਾਰੇ ਵੀ ਲੋਕਾਂ ਨੂੰ ਨਹੀਂ ਦੱਸਿਆ ਜਾਂਦਾ ਕਿਹੜੀਆਂ ਬੀਬੀਆਂ ਦੇ ਕਿਹੜੀ ਬੀਬੀ ਸਭ ਤੋਂ ਪਹਿਲਾਂ ਸ਼ਹੀਦ ਹੋਈ ਉਸ 'ਚ, ਕਿਉਂ ਹੋਈ,
ਹੂੰ। ਹੂੰ। ਅੱਛਾ, ਹਾਂ, ਬਿਲਕੁਲ, ਇਹਦੇ ਇਤਿਹਾਸ ਬਾਰੇ ਨਹੀਂ ਪਤਾ ਬਿਲਕੁਲ, ਨਹੀਂ ਹੈ।
ਕਿਸੇ ਨੂੰ ਨਹੀਂ ਪਤਾ। ਸਭ ਤੋਂ ਪਹਿਲਾਂ ਭਾਈ ਆਲਮ ਸਿੰਘ ਦੀ ਬੇਟੀ ਸ਼ਹੀਦ ਹੋਈ ਸੀ, ਜਿਹਦੇ ਸਿਰ 'ਚ ਤੋਪ ਦਾ ਗੋਲਾ ਲੱਗਿਆ ਸੀ।
ਅੱਛਾ।
ਸਿੰਘਾਂ ਨੂੰ ਪਾਣੀ ਛਕਾਉਣ ਵਾਸਤੇ ਮਾਵਾਂ ਧੀਆਂ ਦੋਨੇ ਖੱਡ 'ਚੋਂ ਪਾਣੀ ਭਰਨ ਗਈਆਂ ਸੀ।
ਹੂੰ। ਵਾਹ।
ਕਿੰਨਾ ਕੁਛ ਸਾਡੇ ਕੋਲ ਆ। ਪਰ ਲੇਕਿਨ ਮੈਂ ਤਾਂ ਇਹੀ ਤੁਹਾਡੇ ਜ਼ਰੀਏ ਕਹੂੰਗੀ ਪੰਜਾਬ ਸਰਕਾਰ ਨੂੰ ਵੀ, ਸ਼੍ਰੋਮਣੀ ਕਮੇਟੀ ਨੂੰ ਵੀ, ਬਈ ਸਾਨੂੰ ਨੋਟ ਨਹੀਂ ਚਾਹੀਦੇ ਪੰਜਾਬੀਆਂ ਨੂੰ, ਸਾਨੂੰ ਸਾਡੀਆਂ ਨਸਲਾਂ ਬਚਾਉਣੀਆਂ ਚਾਹੀਦੀਆਂ ਨੇ, ਸਾਨੂੰ ਸਾਡੀ ਹੋਂਦ ਚਾਹੀਦੀ ਆ।
ਹਾਂ, ਬਿਲਕੁਲ। ਬਿਲਕੁਲ ਬਿਲਕੁਲ।
ਸਾਡੇ ਪੰਜਾਬ ਦੇ ਹਰ ਸਕੂਲ ਦੇ ਵਿੱਚ, ਚਾਹੇ ਸਕੂਲ ਜਿਹੜਾ ਵੀ ਮਰਜ਼ੀ ਹੋਵੇ, ਸਾਡੀ ਪੰਜਾਬੀ ਭਾਸ਼ਾ ਲਾਜ਼ਮੀ ਚਾਹੀਦੀ ਆ।
ਪੰਜਾਬੀ ਹੋਣੀ, ਬਿਲਕੁਲ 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 ਜੀ।
ਜਿਹੜਾ ਬੱਚਾ ਪੰਜਾਬੀ ਪੜ੍ਹੂਗਾ ਉਹੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦਾ ਆਨੰਦ ਮਾਣੂਗਾ। ਠੀਕ ਹੈ, ਮੈਂ ਸਤਿਕਾਰ ਕਰਦੀ ਹਾਂ ਸਾਰੀਆਂ ਭਾਸ਼ਾਵਾਂ ਦਾ, ਪਰ ਰਾੜਾ ਕੋਈ ਭਾਸ਼ਾ ਦਾ ਆਨੰਦ ਨਹੀਂ ਦੇ ਸਕਦਾ, ਇਹੀਆਂ ਨਹੀਂ ਦੇ ਸਕਦੇ ਆਨੰਦ।
ਬਿਲਕੁਲ। ਆ ਪਿਛਲੇ ਦਿਨ ਹੀ ਸਾਡਾ ਕੀਰਤਨ ਸਮਾਗਮ ਸੀ ਕਿਤੇ, ਸਮਾਗਮ ਤੋਂ ਬਾਅਦ ਅਸੀਂ ਲੰਗਰ ਛਕ ਰਹੇ ਅਤੇ ਦੋ ਤਿੰਨ ਬੰਦੇ ਬੈਠੇ ਗੱਲਾਂ ਕਰ ਰਹੇ ਆਪਣੇ ਬੱਚਿਆਂ ਦੀਆਂ, ਅਤੇ ਬੜੇ ਸ਼ੌਂਕ ਨਾਲ ਗੱਲਾਂ ਕਰ ਰਹੇ। ਕਹਿੰਦੇ ਬ ਅੱਜ ਕੱਲ੍ਹ ਤਾਂ ਰਿਵਾਜ਼ ਹੀ ਬਣ ਗਿਆ, ਬੱਚੇ ਸਾਰੇ ਹਿੰਦੀ ਬੋਲਦੇ ਨੇ ਘਰ 'ਚ, ਅਤੇ ਉਹ ਸਕੂਲਾਂ 'ਚ ਚੱਲਦੀ ਹੈ, ਕਹਿੰਦੇ ਹੁਣ ਘਰ ਆ ਕੇ ਫਿਰ ਉਹੀ ਬੋਲਦੇ ਨੇ, ਫਿਰ ਬੋਲਣੀ ਪੈਂਦੀ ਹੈ ਬੱਚਿਆਂ ਨਾਲ, ਐਂ ਗੱਲਾਂ ਕਰ ਰਹੇ। ਅਤੇ ਮੈਂ ਪ੍ਰਸ਼ਾਦਾ ਵਿੱਚ ਹੀ ਛੱਡ ਕੇ ਉਹਨਾਂ ਕੋਲ ਚਲਾ ਗਿਆ। ਮੈਂ ਕਿਹਾ ਜੀ ਇਹ ਬੜੀ ਚਿੰਤਾ ਦਾ ਵਿਸ਼ਾ ਹੈ ਜਿਹੜਾ ਤੁਸੀਂ ਬੜਾ ਖੁਸ਼ ਹੋ ਕੇ ਗੱਲਾਂ ਕਰ ਰਹੇ ਹੋ।
ਵੀ ਬੱਚੇ ਹਿੰਦੀ ਬੋਲ ਰਹੇ ਨੇ, ਸਾਨੂੰ ਵੀ ਬੋਲਣੀ ਪੈਂਦੀ ਹੈ।
ਜੇ ਚਿੰਤਾ ਚਿੰਤਾ ਪਹਿਲਾਂ ਥੋੜ੍ਹੀ ਥੋੜ੍ਹੀ ਦਿਮਾਗਾਂ 'ਚ ਚਿੰਤਾ ਪਾਈ ਹੁੰਦੀ ਨਾ, ਤਾਂ ਜਦੋਂ ਹਰੀ ਕ੍ਰਾਂਤੀ ਸਾਡੀ ਲੈ ਕੇ ਆਏ ਨੇ ਨਾ, ਇਹ ਸਾਡੀਆਂ ਫਸਲਾਂ ਖਰਾਬ ਕੀਤੀਆਂ ਇਹਨਾਂ ਨੇ, ਜਿਹੜੀਆਂ ਇੰਨੇ ਸਾਰੀਆਂ ਫਸਲਾਂ ਲਹਿਰਾਉਂਦੀਆਂ ਹੁੰਦੀਆਂ ਸੀ, ਮੂੰਗੀ ਮੋਠ ਮਾਂਹ ਸਵਾਏ ਨੂਣ ਤੋਂ ਕੁਛ ਨਹੀਂ ਲੈਣਾ ਪੈਂਦਾ ਸੀ ਪੰਜਾਬ ਨੂੰ, ਸਭ ਕੁਛ ਪੰਜਾਬ ਦੇ ਵਿੱਚ ਪੈਦਾ ਹੁੰਦਾ ਸੀਗਾ।
ਕਿ ਕਿੱਥੇ ਜਾਓਗੇ, ਮੈਂ ਕਿਹਾ ਕਿਵੇਂ ਜੋੜੋਗੇ ਬਾਣੀ ਨਾਲ? ਹੂੰ ਹੂੰ ਜ਼ਮੀਨਾਂ ਬੰਜਰ ਕਰਤੀਆਂ, ਬਿਲਕੁਲ, ਹਾਂਜੀ ਹਾਂ। ਹੂੰ ਹੁੰਦਾ ਸੀ, ਬਿਲਕੁਲ, ਹਾਂਜੀ।
ਅਤੇ ਉਸ ਤੋਂ ਬਾਅਦ ਇਹ ਝੋਨਾ ਲਿਆਂਦਾ ਹਰੀ ਕ੍ਰਾਂਤੀ, ਉਹਨੇ ਸਾਡੀਆਂ ਪਾਣੀ ਦੀਆਂ ਜੜ੍ਹਾਂ ਡੂੰਘੀਆਂ ਕਰਤੀਆਂ, ਸਾਡੀ ਧਰਤੀ ਜ਼ਹਿਰੀਲੀ ਕਰਤੀ।
ਡੂੰਘੀਆਂ ਕਰਤੀਆਂ ਫਿਰ।
ਉਹ ਤੋਂ ਬਾਅਦ 'ਚ ਪਰਾਲੀ ਸਾੜੀ, ਸਾਡੇ ਸਾਰੇ ਕੁਦਰਤੀ ਜਾਨਵਰ ਖਤਮ ਕਰਤੇ, ਜਿਨ੍ਹਾਂ ਨੇ ਬੰਦੇ ਨੂੰ ਬਚਾਉਣਾ ਸੀ, ਜਿਨ੍ਹਾਂ ਨੇ ਫਸਲਾਂ ਨੂੰ ਬਚਾਉਣਾ ਸੀਗਾ।
ਹੂੰ
ਫਿਰ ਚਿੱਟੀ ਕ੍ਰਾਂਤੀ ਲਿਆਉਣ ਲੱਗੇ, ਸਾਡੀਆਂ ਅਸਲੀ ਜਿਹੜੇ ਸਾਡੇ ਪਹਿਲਾਂ ਦੇ ਪ ਪਾਲਤੂ ਪਸ਼ੂ ਸੀ ਉਹ ਸਾਡੇ ਖਤਮ ਕਰਤੇ, ਬਲੈਤੀ ਗਾਈਆਂ ਲਿਆਂਦੀਆਂ।
ਹੂੰ
ਬਲੈਤੀ ਗਾਈਆਂ ਦੋ ਚਾਰ ਸੂਏ ਦਿੰਦੀਆਂ ਵਿਚਾਰੀਆਂ, ਬਾਅਦ 'ਚੋਂ ਠੋਕਰਾਂ ਮਾਰ ਕੇ ਕੱਢ ਦਿੰਦੇ ਆ।
ਠੋਕਰ ਕਰ ਦਿੰਦੇ, ਬਿਲਕੁਲ, ਹਾਂਜੀ।
ਹੁਣ ਕਿੰਨੀਆਂ ਕੁ ਕਿੰਨੀਆਂ ਕੁ ਮੈਂ ਕਿਸੇ ਧਰਮ ਦੇ ਵਿਰੋਧ ਨਹੀਂ ਕਰਦੀ, ਮੈਂ ਸਭ ਦਾ ਸਤਿਕਾਰ ਕਰਦੀ ਹਾਂ, ਪਰ ਮੈਂ ਸਭ ਤੋਂ ਜ਼ਿਆਦਾ ਪਿਆਰ ਕਰਦੀ ਹਾਂ ਇਨਸਾਨੀਅਤ ਨੂੰ।
ਹੂੰ ਬਿਲਕੁਲ, ਹਾਂਜੀ, ਉਹ ਤਾਂ ਹੈ ਹੀ।
ਜਿਸ ਅੰਦਰ ਇਨਸਾਨੀਅਤ ਆ, ਬੰਦੇ ਕੋਲ ਸੱਚਾਈ ਆ, ਉਹੀ ਧਰਮੀ ਹੋ ਸਕਦਾ। ਦੂਜਾ ਬੰਦਾ ਜਿੰਨਾ ਮਰਜ਼ੀ ਠੱਪੇ ਲਾਈ ਜਾਵੇ। ਅਤੇ ਦੂਜੀ ਗੱਲ, ਸਭ ਤੋਂ ਵੱਡਾ ਬੱਚੇ ਮੈਨੂੰ ਦੁੱਖ ਇਸ ਗੱਲ ਦਾ ਵਾ, ਜਦੋਂ ਚੋਰ ਤਾਂ ਚੋਰੀ ਕਰੇ ਨਾ, ਉਹਨੂੰ ਸਜ਼ਾ ਘੱਟ ਮਿਲਦੀ ਆ।
ਹੂੰ
ਜਦੋਂ ਸਾਧ ਚੋਰੀ ਕਰਦਾ ਨਾ, ਬਾਣੀ ਦਾ ਦਿਖਾ ਕੇ ਦਿਖਾਵਾ ਅਤੇ ਪਹਿਰਾਵਾ ਪਾ ਕੇ, ਫਿਰ ਉਹ ਬਾਜਾਂ ਵਾਲਾ ਦੇਖ ਰਿਹਾ ਅਤੇ ਉਹਨੂੰ ਫਿਰ ਪਟਕਾ ਪਟਕਾ ਕੇ ਮਾਰਨ, ਅਤੇ ਫਿਰ ਇਹਨਾਂ ਨੇ ਕਹਿਣਾ ਰੱਬ ਨੇ ਸਾਡੇ ਨਾਲ ਬੜੀ ਮਾੜੀ ਕੀਤੀ।
ਬਿਲਕੁਲ। ਬਿਲਕੁਲ ਮਾਤਾ ਜੀ। ਮਾੜੀ, ਬਿਲਕੁਲ ਮਾਤਾ ਜੀ, ਮੈਨੂੰ ਗੱਲ ਯਾਦ ਆ ਗਈ। ਇੱਕ ਸ਼ਰਾਬੀ ਝੂਲਦਾ ਜਾ ਰਿਹਾ ਸੀਗਾ ਅਤੇ ਉੱਧਰੋਂ ਇੱਕ ਸੰਤਾਂ ਦਾ ਜਥਾ ਲੰਘ ਰਿਹਾ, ਨਾਲ ਸੰਗਤਾਂ ਵੀ ਪਿੱਛੇ, ਅਤੇ ਉਹ ਸੰਤਾਂ ਨੇ ਨਾ ਸ਼ਰਾਬੀ ਨੂੰ ਫੜ ਕੇ ਬਾਂਹ ਨਾਲ ਹਿਲਾ ਕੇ ਕਿਹਾ, ਧਿਆਨ ਨਾਲ ਮਿੱਤਰਾ, ਗਿਰ ਨਾ ਜਾਈਂ, ਸੱਟ ਵੱਜੂ। ਅਤੇ ਉਹ ਸ਼ਰਾਬੀ ਨੇ ਸੰਤਾਂ ਨੂੰ ਫੜ ਕੇ ਹਿਲਾ ਕੇ ਕਹਿੰਦੇ, ਸੰਤ ਜੀ, ਮੈਂ ਗਿਰਿਆ ਤਾਂ ਮੇਰੇ ਇਕੱਲੇ ਦੇ ਵੱਜੂ, ਤੁਸੀਂ ਧਿਆਨ ਨਾਲ, ਤੁਸੀਂ ਨਾ ਗਿਰ ਜਿਓ, ਜਿੰਨੇ ਪਿੱਛੇ ਆ ਰਹੇ ਸਾਰਿਆਂ ਦੇ ਸੱਟ ਵੱਜੂ, ਕਹਿੰਦਾ।
ਇਹ ਫਿਰ ਕਰਾਮਾਤ ਦਿਖਾਈ ਨਹੀਂ ਛੇਵੇਂ ਪਾਤਸ਼ਾਹ ਨੇ ਸਰਾਲ ਦੇ ਰੂਪ ਜਦੋਂ ਆਏ ਸੀ।
ਬਿ- ਬਿਲਕੁਲ ਹਾਂਜੀ ਹਾਂ, ਦੇਖੋ ਉਹ ਬੜੀ ਡੂੰਘੀ ਗੱਲ ਕਰ ਗਿਆ ਬੰਦਾ ਉਹ, ਦੇਖੋ।
ਮਹਾਰਾਜ ਨੇ ਨੌ ਪਹਿਲੇ ਪਾਤਸ਼ਾਹ ਨੇ ਕਹਿ ਤਾ ਸੀ ਸਰਾਲ, ਉਹੀ ਬਚਨ ਸੱਚੀ ਮੁੱਚੀ ਸਰਾਲ ਨਹੀਂ ਹੋਏ ਫਿਰ।
ਹੂੰ ਬਿਲਕੁਲ, ਹਾਂਜੀ ਹਾਂ, ਤਾਂ ਹੈ ਹੀ ਹੈ ਜੀ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਸੋ ਅੱਗੋਂ ਕੀ ਪ੍ਰੋਗਰਾਮ ਫਿਰ ਤੁਹਾਡੇ, ਹੋਰ ਕੀ ਕੁਛ ਕੌਮ ਦੇ ਲਈ ਤੁਸੀਂ ਆਪਣੇ ਜੀਵਨ ਦੇ ਵਿੱਚ ਕਰਨਾ ਚਾਹੁੰਦੇ ਹੋ, ਕੀ ਇੱਛਾ ਤੁਹਾਡੀ ਹੁਣ?
ਸਭ ਤੋਂ ਵੱਡੀ ਇੱਛਾ ਤਾਂ ਮੇਰੀ ਇਹੀ ਹੈ ਬਈ ਸਾਡੇ ਜਿਹੜਾ ਇਤਿਹਾਸ ਆ, ਇਹ ਹਰ ਘਰ 'ਚ ਹੋਣਾ ਚਾਹੀਦਾ।
ਹੂੰ ਬਿਲਕੁਲ ਜੀ।
ਪੰਜਾਬੀ ਭਾਸ਼ਾ ਹਰ ਘਰ 'ਚ, ਹਰ ਸਕੂਲ 'ਚ, ਪੂਰੇ ਪੰਜਾਬ 'ਚ। ਅਸੀਂ ਆਪਣੇ ਕੋਲੋਂ ਹੋਰਾਂ ਨੂੰ ਵੀ ਨਾਲ ਸਿਖਾਈਏ।
ਬਿਲਕੁਲ, ਹਾਂਜੀ ਹਾਂ।
ਅਸੀਂ ਦੂਜਿਆਂ ਦੇ ਹਮਕੋ ਤੁਮਕੋ ਤੋਂ ਸਿੱਖਦੇ ਹਾਂ ਛੇਤੀ, ਪਰ ਉਹਨਾਂ ਨੂੰ ਅਸੀਂ ਨਹੀਂ ਸਿਖਾਉਂਦੇ।
ਹਾਂ,
ਹਾਂਜੀ,
ਬਿਲਕੁਲ, ਹਾਂਜੀ ਹਾਂ। ਸਾਡੇ ਆਪਣੇ ਸਕੂਲ 'ਚ ਅਸੀਂ ਮਤਲਬ ਚਲੋ ਸਤਿਕਾਰ ਸਾਰੀਆਂ ਭਾਸ਼ਾਵਾਂ ਦਾ, ਪਰ ਅਸੀਂ ਹਿੰਦੀ ਬੋਲਣ 'ਤੇ ਫਾਈਨ ਰੱਖਿਆ ਹੋਇਆ।
ਨਹੀਂ ਸਤਿਕਾਰ ਕਰੋ, ਬਹੁਤ ਵਧੀਆ ਗੱਲ ਆ।
ਪੰਜਾਬੀ 'ਚ ਹੀ ਗੱਲ ਕਰਨੀ ਹੈ, ਪੰਜਾਬੀ 'ਚ ਹੀ ਸਭ ਨੇ। ਕਿਸੇ ਨੇ ਵੀ ਕੋਈ ਬਾਹਰੋਂ ਪੇਰੈਂਟਸ ਆਇਆ ਜਾਂ ਕੋਈ ਟੀਚਰਸ ਨੇ, ਤਾਂ ਸਾਡੇ ਇੱਕ ਟੀਚਰਸ ਆਏ ਕਿਸੇ ਸਕੂਲੋਂ, ਉਹ ਕਹਿੰਦੇ ਮੈਨੂੰ ਤਾਂ ਆਦਤ ਪਈ ਪਈ ਜੀ ਹਿੰਦੀ ਬੋਲਣ ਦੀ। ਮੈਂ ਕਿਹਾ ਇੱਥੇ ਨਹੀਂ ਫਿਰ ਤੁਸੀਂ ਕੰਮ ਕਰ ਸਕਦੇ, ਇਹ ਆਦਤ ਹਟਾਉਣੀ ਪਊਗੀ। ਸਿਖਾਉਂਦੇ ਸਾਰੀਆਂ ਭਾਸ਼ਾਵਾਂ, ਅੰਗਰੇਜ਼ੀ ਵੀ ਸਿਖਾਈ ਦਾ, ਹਿੰਦੀ ਵੀ, ਪੰਜਾਬੀ, ਸਭ ਕੁਛ ਆ, ਪਰ ਇਹ ਹੈ ਵੀ ਇੱਕ ਆਪਣੀ ਮਾਂ ਬੋਲੀ ਜਿਹੜਾ ਉਹਦਾ ਤਾਂ ਪਹਿਲ ਹੈ ਨਾ ਆਪਣੇ।
ਹੂੰ ਹੂੰ ਨਹੀਂ ਸਗੋਂ ਦੀ ਹੋਰ ਵੀ ਸਾਨੂੰ ਦੇਖੋ, ਪਿਓ ਨੂੰ ਛੱਡਣਾ ਤਾਂ ਤਾਏ ਚਾਚੇ ਤਾਂ ਤਾਏ ਚਾਚੇ ਹੁੰਦੇ ਆ ਨਾ, ਪਿਓ ਤਾਂ ਪਿਓ ਹੀ ਹੁੰਦੇ ਆ, ਮਾਂ ਤਾਂ ਮਾਂ ਹੀ ਹੁੰਦੀ ਹੈ ਨਾ।
ਹੂੰ ਬਿਲਕੁਲ, ਉਹ ਤਾਂ ਹੈ ਹੀ ਹੈ।
ਜਦੋਂ ਆਪਣੀ ਮਾਂ ਨੂੰ ਹੀ ਭੁੱਲ ਗਏ ਅਸੀਂ ਤੇ ਫਿਰ ਠੋਕਰਾਂ ਹੀ ਪੈਣੀਆਂ ਨੇ।
ਬਿਲਕੁਲ ਬਿਲਕੁਲ
ਤੇ ਜਿਹੜੇ ਜਿਹੜੀਆਂ ਕੌਮਾਂ ਖੁਆਰ ਹੁੰਦੀਆਂ ਨੇ, ਉਹ ਸਭ ਤੋਂ ਪਹਿਲਾਂ ਆਪਦੀ ਮਾਂ ਬੋਲੀ ਨੂੰ ਛੱਡਦੀਆਂ ਨੇ, ਫਿਰ ਆਪਣੇ ਇਤਿਹਾਸ ਨੂੰ ਛੱਡਦੀਆਂ ਨੇ, ਕਿਉਂਕਿ ਨਾ ਉਹਨਾਂ ਕੋਲੇ ਆਪਦੀ ਮਾਂ ਬੋਲੀ ਹੁੰਦੀ ਹੈ, ਨਾ ਇਤਿਹਾਸ ਹੁੰਦਾ ਉਹਨਾਂ ਕੋਲੇ।
ਬਿਲਕੁਲ ਹੂੰ
ਫਿਰ ਉਹ ਖੁਆਰ ਹੋ ਜਾਂਦੀਆਂ, ਕਿਉਂਕਿ ਉਹਨਾਂ ਕੋਲੇ ਆਪਣੀ ਹੋਂਦ ਬਿਲਕੁਲ ਜ਼ੀਰੋ ਹੋ ਜਾਂਦੀ ਹੈ।
ਬਿਲਕੁਲ
ਜਿੰਨੇ ਵੀ ਤਬਾਹ ਹੋਏ ਨੇ ਅੱਜ ਤੱਕ, ਤੁਸੀਂ ਉਹਨਾਂ ਦੀ ਹਿਸਟਰੀ ਕਦੇ ਸੁਣ ਲਿਓ, ਕਿਤੇ ਪੜ੍ਹ ਲਿਓ, ਤੁਹਾਨੂੰ ਇਹੀ ਰੀਜਨ ਮਿਲੂਗਾ ਵੀ ਉਹ ਆਪਣੇ ਆਪ ਨੂੰ ਖੁਆਰ ਇਸ ਤਰੀਕੇ ਨਾਲ।
ਹੂੰ ਇਸੇ ਕਰਕੇ। ਬਿਲਕੁਲ। ਮਾਤਾ, ਇਤਿਹਾਸ ਤੋਂ ਯਾਦ ਆ ਗਈ, ਤੁਸੀਂ ਬਚਨ ਕਰ ਰਹੇ ਸੀ ਵੀ ਹੁਣ ਇੱਕ ਗੁਰੂ ਗੋਬਿੰਦ ਸਿੰਘ ਮਾਰਗ ਨੂੰ ਲੈ ਕੇ ਆਪ ਜੀ ਇੱਕ ਉਪਰਾਲਾ ਕਰ ਰਹੇ ਹੋ ਵੀ ਜਿਹੜੀਆਂ ਬੁਰਜੀਆਂ ਬਣੀਆਂ ਹੋਈਆਂ ਸੀਗੀਆਂ ਮਾਛੀਵਾੜੇ ਤੋਂ ਲੈ ਕੇ ਚਮਕੌਰ ਸਾਹਿਬ ਤੋਂ ਲੈ ਕੇ ਆਪਣਾ ਦਮਦਮਾ ਸਾਹਿਬ ਤੱਕ, ਹੈ ਨਾ, ਵੀ ਉਹਨਾਂ ਬਾਰੇ ਹੁਣ ਕੀ ਪਲਾਨ ਹੈ ਤੁਹਾਡਾ ਅਤੇ ਕਿੱਦਾਂ ਤੁਸੀਂ ਉਹਨਾਂ ਤੱਕ ਪਹੁੰਚ ਕਰੋਗੇ, ਸਰਕਾਰਾਂ ਤੱਕ, ਕਿਉਂਕਿ ਬੜਾ ਸੰਜੀਦਾ ਵਿਸ਼ਾ ਹੈ ਇੱਕ ਜਿਹੜਾ ਤੁਸੀਂ ਸ਼ੁਰੂ ਕਰਨ ਜਾ ਰਹੇ ਹੋ।
ਆ ਦਮਦਮਾ ਸਾਹਿਬ ਦਾ ਕੋ ਸਭ ਤੋਂ ਪਹਿਲਾਂ ਤਾਂ ਤੁਹਾਡੇ ਜ਼ਰੀਏ ਸਾਰੀਆਂ ਸੰਗਤਾਂ ਨੂੰ, ਜਿੰਨੀਆਂ ਵੀ ਗੁਰੂ ਸਾਹਿਬ ਨੂੰ ਪਿਆਰ ਕਰਦੀਆਂ ਨੇ, ਜਿੰਨੀਆਂ ਵੀ ਗੁਰੂ ਗ੍ਰੰਥ ਸਾਹਿਬ, ਮੈਂ ਕਹਿੰਦੀ ਹੁੰਦੀ ਵੀ ਜਿੰਨੀਆਂ ਵੀ ਤੁਸੀਂ ਇੱਕ ਚੰਗੇ ਇਨਸਾਨ ਹੋ, ਚਾਹੇ ਉਹ ਕਿਸੇ ਵੀ ਧਰਮ ਦੇ ਨੇ, ਕਿਉਂਕਿ ਮੈਂ ਕਿਸੇ ਨਾਲ ਵੰਡੀਆਂ ਨਹੀਂ ਪਾਉਂਦੀ, ਨਾ ਮੈਨੂੰ ਵੰਡੀਆਂ ਚੰਗੀਆਂ ਲੱਗਦੀਆਂ ਨੇ, ਤੇ ਕਿਉਂਕਿ ਸਾਡੇ ਗੁਰੂ ਸਾਹਿਬ ਨੇ ਸਾਰਿਆਂ ਨੂੰ ਕੁਲਾਂ ਵਿੱਚ ਲਿਆ।
ਹੂੰ ਹੂੰ ਬਿਲਕੁਲ, ਹਾਂਜੀ ਹਾਂ।
ਤੇ ਪਰ ਲੇਕਿਨ ਤੁਹਾਡਾ ਤੁਹਾਨੂੰ ਖੂਬ ਹੈ, ਸਾਡਾ ਸਾਨੂੰ ਖੂਬ ਹੈ।
ਬਿਲਕੁਲ।
ਸਤਿਕਾਰ ਕਰਦੇ ਹਾਂ ਅਸੀਂ, ਕਰਦੇ ਵੀ ਰਵਾਂਗੇ, ਪਰ ਲੈ ਜੇ ਤੁਸੀਂ ਕਹਿੰਦੇ ਵੀ ਅਸੀਂ ਤੁਹਾਡੇ ਵਿੱਚ ਜਾ ਕੇ ਧੁੱਸ ਜਾਂਗੇ ਜਾਂ ਅਸੀਂ ਤੁਹਾਨੂੰ ਅਸੀਂ ਆਪਣੇ ਵਿੱਚ ਧੁਸਾਵਾਂਗੇ ਜ਼ਬਰਦਸਤੀ, ਇਹ ਨਹੀਂ ਕਰਾਂਗੇ।
ਹੂੰ
ਹਾਂ, ਤੁਸੀਂ ਜਦੋਂ ਉਸ ਇਸ਼ਟ ਦਾ ਪਿਆਰ ਕਰਦੇ ਹੋ, ਸਤਿਕਾਰ ਕਰਦੇ ਹੋ, ਪਰ ਜਦੋਂ ਅਸੀਂ ਉਹ ਬੁਰਜੀਆਂ ਕੋਲੋਂ ਲੰਘਦੇ ਹਾਂ, ਪਲੇਨ ਪਈਆਂ, ਊੜਾ ਚੈਨਲ ਤੇ ਪੰਜਾਬ ਸਿੰਘ ਚੈਨਲ ਦੇ ਵਿੱਚ ਰਿਕਾਰਡ ਆ, ਜਿਹੜੀਆਂ ਬੁਰਜੀਆਂ ਉਹਨਾਂ ਬੱਚਿਆਂ ਨੇ ਦੇਖੀਆਂ ਨੇ,
ਹੂੰ ਹੂੰ ਅੱਛਾ, ਕਿੰਨੀਆਂ ਕੁ ਰਹਿ ਗਈਆਂ ਹੁਣ ਇਹ?
ਉਹਨਾਂ ਕੋਲੇ ਰਿਕਾਰਡ ਹੈ।
ਕੋਈ ਹੈ ਰਿਕਾਰਡ ਇਹਨਾਂ 'ਚ?
ਨਹੀਂ, ਉਹ ਹੁਣ ਹੁਣ ਤਾਂ ਦੇਖੋ ਸਾਰਾ ਸਰਵੇ ਕੀਤਾ ਜਾਊਗਾ, ਦੇਖਿਆ ਜਾਊਗਾ, ਫਿਰ ਉਸ ਤੋਂ ਬਾਅਦ ਆਪਾਂ ਸਾਰੀ ਸਿੱਖ ਸੰਗਤ ਜਿੰਨੇ ਵੀ ਪਿਆਰ ਕਰਦੇ ਨੇ, ਕੋਈ ਪ੍ਰੋਗਰਾਮ ਦਿੱਤਾ ਜਾਊ, ਉੱਥੇ ਬੈਠ ਕੇ ਆਪਣੀਆਂ ਆਪਣੀਆਂ ਸਲਾਹਾਂ ਦਿਓ।
ਹੂੰ
ਪਰ ਇਹਦੇ ਵਿੱਚ ਮੈਂ ਬਹੁਤਾ ਲੰਬਾ ਟਾਈਮ ਵੇਸਟ ਨਹੀਂ ਕਰਨਾ ਚਾਹੁੰਦੀ।
ਹੂੰ ਹੂੰ
ਅਸੀਂ ਇਸ ਕੰਮ ਵਾਸਤੇ ਵੀ ਇਹ ਨਹੀਂ ਕਿ ਵੀ ਓਨਲੀ ਉਹਨੂੰ ਕਹਿ ਤਾ, ਉਹਨੂੰ ਕਹਿ ਤਾ, ਅਸੀਂ ਤਾਂ ਅਕਾਲ ਪੁਰਖ ਮੂਹਰੇ ਸੋ ਅਰਦਾਸਾਂ ਸੋਧਣਾ ਤੇ ਗੁਰੂ ਦੀਆਂ ਸੰਗਤਾਂ ਨੂੰ ਵੀ ਬੇਨਤੀ ਕਰਨੀ, ਕਿਉਂਕਿ ਸਾਡੇ ਗੁਰੂ ਸਾਹਿਬ ਨੇ ਸਾਨੂੰ ਸੰਗਤ ਨੂੰ ਇੱਕੀ ਵਿਸਵੇ ਕਿਹਾ।
ਹੂੰ ਬਿਲਕੁਲ, ਹਾਂਜੀ ਹਾਂ, ਬਿਲਕੁਲ।
ਅਸੀਂ ਸਰਕਾਰਾਂ ਤੇ ਕਮੇਟੀ ਨੂੰ ਕਹਿਣਾ, ਪਰ ਲੇਕਿਨ ਜੇ ਤੁਸੀਂ ਕਹਿੰਦੇ ਨੇ, ਜਿਵੇਂ ਕਹਿੰਦੇ ਹੁੰਦੇ ਅਸੀਂ ਆਹ ਚਿੱਠੀਆਂ ਲਿਖ ਕੇ ਭੇਟ ਕਰ ਰਹੇ ਜਾਂ ਉਹ ਕਰ ਰਹੇ, ਉਵੇਂ ਨਹੀਂ।
ਹਾਂ ਬਿਲਕੁਲ, ਉਹ ਤਾਂ ਚਿੱਠੀਆਂ ਹਾਂ।
ਅਸੀਂ ਜਿਵੇਂ ਸੰਗਤਾਂ ਨੇ ਉਵੇਂ ਉਹ ਆ।
ਹੂੰ ਬਿਲਕੁਲ।
ਉਹ ਆਪਦੀ ਕੀ ਪਹਿਲ ਕਦਮੀ ਕਰਦੇ ਨੇ, ਕੀ ਨਹੀਂ ਕਰਦੇ, ਉਹ ਉਹਨਾਂ ਦੀ ਮਰਜ਼ੀ ਆ। ਪਰ ਲੇਕਿਨ ਇਹ ਕਾਰਜ ਲਈ ਗੁਰੂ ਸਾਹਿਬ
ਹੂੰ ਆਪ ਹੀ ਹੰਭਲਾ ਮਾਰਨਾ ਪੈਣਾ ਜੀ, ਬਿਲਕੁਲ।
ਨਹੀਂ, ਸੰਗਤਾਂ ਨੂੰ ਸੰਗਤਾਂ ਨੂੰ ਕਹਿ ਦੇਣਾ ਆਪਾਂ ਪ੍ਰੋਗਰਾਮ ਕਰਕੇ ਵੀ ਤੁਸੀਂ ਦੱਸੋ ਸੰਗਤ ਜੀ ਆਪਾਂ ਕਿਸ ਤਰੀਕੇ ਨਾਲ ਸ਼ੁਰੂ ਕਰੀਏ।
ਹੂੰ
ਮੇਰੇ ਤਾਂ ਇੱਥੋਂ ਤੱਕ ਦੀ ਭਾਵਨਾ ਵੀ ਜਿਹੜਾ ਗੁਰੂ ਗੋਬਿੰਦ ਸਿੰਘ ਮਾਰਗ ਹੈ, ਇਹ ਬਣਾਇਆ ਤਾਂ ਪੰਜਾਬ ਸਰਕਾਰ ਨੇ ਸੀ,
ਹੂੰ ਹਾਂਜੀ।
ਪਰ ਇਹ ਇੰਨਾ ਕੁ ਸੋਹਣਾ ਹੋਣਾ ਚਾਹੀਦਾ ਵਾ, ਇੰਨਾ ਕੁ ਵਧੀਆ ਹੋਣਾ ਚਾਹੀਦਾ ਕਿ ਲੋਕੀ ਬਾਹਰੋਂ ਦੇਖਣ ਆਉਣ ਵੀ ਤੋਂ ਸੂਰਮੇ ਲੰਘ ਕੇ ਗਏ ਨੇ ਬਾਜਾਂ ਵਾਲੇ ਦੇ ਨਾਲ।
ਹੂੰ ਬਿਲਕੁਲ, ਹਾਂਜੀ ਹਾਂ।
ਅਤੇ ਦੂਜੀ ਗੱਲ, ਜਿਹੜੀਆਂ ਸਾਡੇ ਆਉਣ ਵਾਲੀਆਂ ਨਸਲਾਂ ਨੇ ਸਾਡੀਆਂ, ਇਹ ਸਾਡੇ ਤਿੱਖੇ ਹਥਿਆਰ ਨੇ।
ਹੂੰ
ਇਹ ਉਹ ਹਥਿਆਰ ਨੇ, ਇਹ ਸਾਡੀ ਆਉਣ ਵਾਲੀ, ਇੱਕ ਤਾਂ ਹਥਿਆਰ ਹੁੰਦਾ ਨਾ ਬੰਦੇ ਮਾਰਦੇ ਆ, ਪਰ ਇਹ ਸਾਡੇ ਬੰਦੇ ਮਾਰਨਗੇ ਨਹੀਂ।
ਹੂੰ ਬਿਲਕੁਲ, ਇਹ ਤਾਂ ਖੋਖਲੇ ਕਰ ਦਿੰਦੇ ਨੇ, ਬਿਲਕੁਲ।
ਇਹ ਸਾਡੇ ਬੱਚੇ, ਇਹ ਬੱਚੇ ਸਾਡੇ ਆਪਦੀ ਅਕਲ ਦੇ ਨਾਲ, ਆਪਦੀ ਜ਼ਮੀਰ ਦੇ ਨਾਲ ਗੁਰੂ ਸਾਹਿਬ ਦਾ ਇਤਿਹਾਸ ਪੜ੍ਹ ਕੇ ਆਪ ਜਾਗਣਗੇ, ਦੂਜਿਆਂ ਨੂੰ ਜਗਾਉਣਗੇ।
ਹੂੰ ਬਿਲਕੁਲ ਹਾਂ,
ਅਤੇ ਜਦੋਂ ਇਹ ਬੱਚੇ ਆਉਣਗੇ ਤਾਂ ਹੋ ਸਕਦਾ ਜਿਹੜੇ ਕੁਰਸੀ ਨੂੰ ਅਤੇ ਪੈਸੇ ਨੂੰ ਪਿਆਰ ਕਰਦੇ ਨੇ, ਉਹਨਾਂ ਦੀਆਂ ਕੁਰਸੀਆਂ ਵੀ ਹਿਲਾ ਦੇਣ।
ਜਗਾਉਣਗੇ, ਬਿਲਕੁਲ। ਹੂੰ ਬਿਲਕੁਲ, ਹਾਂਜੀ ਹਾਂ, ਬਿਲਕੁਲ।
ਜਿਹੜੇ ਅੱਜ ਤੱਕ ਹਿੱਲਣਾ ਨਹੀਂ ਚਾਹੁੰਦੇ ਨਾ, ਉਹਨਾਂ ਨੂੰ ਕੋਈ ਕਰਮ ਵੀ ਨਹੀਂ ਦਿਖ ਰਹੇ, ਜੋ ਪੰਥ ਦੇ ਵਿੱਚ ਕੁਕਰਮ ਹੋ ਰਹੇ ਨੇ ਨਾ, ਜਿਹੜੇ ਆਪਦੇ ਪੰਜ ਕਕਾਰਾਂ ਨੂੰ ਭੁੱਲ ਕੇ, ਮਾਫ ਕਰਿਓ ਤੁਸੀਂ ਮੈਨੂੰ,
ਹੂੰ ਬਿਲਕੁਲ ਜੀ, ਉਹ ਵੀ ਨਹੀਂ ਦਿਖ ਰਹੇ, ਬਿਲਕੁਲ ਸੱਚ ਹੈ। ਹੂੰ ਬਿਲਕੁਲ ਸੱਚ ਹੈ ਜੀ।
ਜਿਹੜੇ ਪੰਜ ਕਕਾਰਾਂ ਨੂੰ ਭੁੱਲ ਕੇ ਉਹੀ ਤਾਂ ਬੀਬੀਆਂ ਨੂੰ ਬਣਨ ਨਹੀਂ ਦਿੰਦੇ, ਕਿਉਂਕਿ ਉਹਨਾਂ ਦੀ ਚੌਧਰ ਦੀਆਂ ਕਮੀਆਂ ਬੀਬੀਆਂ ਨੇ ਦੇਖ ਲਈਆਂ ਤਾਂ ਫਿਰ ਕਹਾਣੀ ਕਿਸੇ ਹੋਰ ਪਾਸੇ ਚਲੀ ਜਾਣੀ।
ਹੂੰ ਬਿਲਕੁਲ ਬਿਲਕੁਲ, ਹਾਂਜੀ, ਹੋਰ ਪਾਸੇ ਜਾਓ, ਬਿਲਕੁਲ ਜੀ।
ਪਰ ਅਸੀਂ ਵੀ ਅਸੀਂ ਵੀ ਕਹਿੰਦੇ ਹਾਂ ਨਾ ਬੀਬੀ, ਮੈਂ ਤਾਂ ਕਹਿੰਦੀ ਹਾਂ ਬੀਬੀਆਂ, ਬੱਚੇ, ਹਰ ਇੱਕ ਇਨਸਾਨ ਗੁਰਬਾਣੀ ਨਾਲ ਜੁੜ ਕੇ, ਇਤਿਹਾਸ ਨਾਲ ਜੁੜ ਕੇ, ਤੁਸੀਂ ਕਿਸੇ ਲਈ ਨਾ ਕਰੋ, ਤੁਸੀਂ ਉਸ ਬਾਜਾਂ ਵਾਲੇ ਦੀ ਰਜ਼ਾਮੰਦੀ ਦੇ ਵਿੱਚ ਤਾਂ ਰਹਿ ਕੇ ਦੇਖੋ ਇੱਕ ਵਾਰੀ, ਕਿਉਂਕਿ ਉਹਨੇ ਸਾਡੇ ਤੋਂ ਕੁਛ ਲੁਕੋਇਆ ਨਹੀਂ।
ਬਿਲਕੁਲ ਜੀ, ਬਿਲਕੁਲ ਲਗਾ ਤਾਂ ਲੁਕੋਇਆ, ਬਿਲਕੁਲ ਜੀ, ਸਭ ਕੁਛ ਵਾਰਤਾ ਜੀ ਸਾਡੇ ਉੱਤੋਂ। ਤੇ ਗੁਰੂ ਸਾਹਿਬ ਬਖਸ਼ਿਸ਼ ਕਰਨ ਆਪ ਜੀ ਦੇ ਜਿਹੜੇ ਮਿੱਥੇ ਹੋਏ ਪ੍ਰੋਗਰਾਮ ਨੇ, ਟੀਚੇ ਨੇ ਜੀਵਨ ਦੇ ਵਿੱਚ, ਮਹਾਰਾਜ ਪੂਰੇ ਕਰਵਾ ਕੇ ਸੇਵਾ ਲੈਣ ਆਪ ਜੀ ਤੋਂ, ਇਹੀ ਅਰਦਾਸ ਹੈ ਜੀ ਸਾਡੀ। ਤੇ ਹੋਰ ਕੋਈ ਗੱਲਬਾਤ ਜੀ, ਕੋਈ ਖਾਸ ਸੰਦੇਸ਼ ਕੋਈ ਇਸ ਪ੍ਰੋਗਰਾਮ ਦੇ ਜ਼ਰੀਏ?
ਬਸ ਇੱਦਾਂ ਦੇ ਸੰਦੇਸ਼ ਤੁਸੀਂ ਲੋਕਾਂ ਨੂੰ, ਸੰਗਤਾਂ ਨੂੰ ਦਿੰਦੇ ਰਹੋ ਕਿ ਅਸੀਂ ਜਿਹੜੇ ਸਾਡੇ ਸੱਚ ਦੇ ਪਹਿਰੇ 'ਤੇ ਪਹਿਰੇਦਾਰੀ ਕਰਕੇ ਇਸ ਸੰਸਾਰ ਤੋਂ ਗਏ ਨੇ, ਕਿ ਅਸੀਂ ਉਹਨਾਂ ਨੂੰ ਵੀ ਚੰਗੇ ਲੱਗੀਏ, ਅਸੀਂ ਅਕਾਲ ਪੁਰਖ ਨੂੰ ਵੀ ਚੰਗੇ ਲੱਗੀਏ, ਅਸੀਂ ਆਉਣ ਵਾਲੀਆਂ ਨਸਲਾਂ ਲਈ ਵੀ ਇੱਕ ਉਦਾਹਰਨ ਬਣ ਕੇ ਜਾਈਏ ਇਸ ਦੁਨੀਆ ਤੋਂ, ਕਿ ਸਾਡਾ ਤਨ ਮਨ ਧਨ ਇਸ ਪੰਜਾਬ ਦੀ ਧਰਤੀ ਦੇ ਲੇਖੇ ਲੱਗ ਜਾਵੇ ਅਤੇ ਗੁਰੂ ਦੀ ਰਜ਼ਾ 'ਚ ਅਸੀਂ ਜਿਊਈਏ ਅਤੇ ਰਹਿੰਦੇ ਕਾਰਜ ਗੁਰੂ ਸਾਹਿਬ ਆਪਣੇ ਕਾਰਜ ਆਪ ਹੀ ਕਰਵਾ ਲੈਣ।
ਬਿਲਕੁਲ ਬਿਲਕੁਲ ਲੇਖੇ ਲੱਗ ਜਾਏ, ਬਿਲਕੁਲ। ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਮਾਤਾ ਜੀ ਆਪ ਜੀ ਦਾ, ਬੜੇ ਵਡਮੁੱਲੇ ਵਿਚਾਰ ਆਪ ਜੀ ਨੇ ਸਾਂਝੇ ਕੀਤੇ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਬਸ ਇਹੀ ਬੇਨਤੀ ਆਪਾਂ ਦੁਬਾਰਾ ਫੇਰ ਕਰਦੇ ਹਾਂ ਗੁਰੂ ਸਾਹਿਬ ਦੀ ਰਜ਼ਾ 'ਚ ਰਹਿ ਕੇ ਕਿ ਇਤਿਹਾਸ ਤੋਂ ਦੂਰ ਹੋਏ ਉਸੇ ਇਤਿਹਾਸ ਨੂੰ ਘੱਟੋ ਘੱਟ ਜਦੋਂ ਕਿਸੇ ਕੋਈ ਇਹਨਾਂ ਨੇ ਕਿਤਾਬ ਛਾਪਣੀ ਹੁੰਦੀ ਹੈ, ਉਹਨੂੰ ਪਹਿਲਾਂ ਪੜ੍ਹ ਲਿਆ ਕਰਨ।
ਹੂੰ, ਹਾਂ ਬਿਲਕੁਲ, ਵਾਚਿਆ ਕਰ।
ਹੁਣ ਮੇਰੇ ਕੋਲ ਇੱਕ ਗੁਟਕਾ ਸਾਹਿਬ ਮੈਂ ਦਮਦਮਾ ਸਾਹਿਬ ਤੋਂ ਖਰੀਦਿਆ ਸੀਗਾ ਨੌਵੇਂ ਪਾਤਸ਼ਾਹੀ ਦਾ, ਉਸ ਗੁਟਕਾ ਸਾਹਿਬ 'ਤੇ ਗਲਤ ਗੁਰਬਾਣੀ ਹੈ।
ਹੂੰ ਉਹੀ ਨਾ, ਬਸ ਅਣਗਹਿਲੀਆਂ, ਬਿਲਕੁਲ।
ਅਤੇ ਕਿਉਂਕਿ ਉਹ ਫਿਰ ਮੈਂ ਜਦੋਂ ਵਿਚਾਰ ਕੀਤੀ, ਜਦੋਂ ਮੈਂ ਦੇਖਿਆ ਵੀ ਗੁਟਕਾ ਸਾਹਿਬ 'ਤੇ ਦੇਖਾਂ ਸਧਾਈ ਦਾ ਕਿਸੇ ਦਾ ਨਾਮ ਲਿਖਿਆ ਉਹ, ਪਰ ਗੁਟਕਾ ਸਾਹਿਬ 'ਤੇ ਸਧਾਈ ਦਾ ਨਾਮ ਵੀ ਨਹੀਂ।
ਹੂੰ
ਪਰ ਲੇਕਿਨ ਜਿੰਨਾ ਚਿਰ ਗੁਟਕਾ ਸਾਹਿਬ ਦੀ ਸਧਾਈ ਨਹੀਂ ਹੋਈ, ਓਨਾ ਚਿਰ ਪਬਲਿਸ਼ ਨਹੀਂ ਕਰਨੇ ਚਾਹੀਦੇ।
ਨਹੀਂ ਸਹੀ। ਹਾਂ, ਨਹੀਂ ਕਰਨਾ ਚਾਹੀਦਾ, ਬਿਲਕੁਲ ਧਿਆਨ ਰੱਖਣਾ ਚਾਹੀਦਾ ਇਹਨਾਂ ਨੂੰ। ਬਸ ਅਣਗਹਿਲੀਆਂ ਨੇ ਜੀ, ਅਵੇਸਲੇਪਨ ਨਿਸ਼ਾਨੀ ਅਵੇਸਲੇਪਨ ਦੇ।
ਪਰ ਇਹ ਅਵੇਸਲਾਪਨ ਦੂਰ ਕਰਨਾ ਪਊ ਨਾ, ਅਵੇਸਲੇਪਨ ਦੇ ਲਈ ਪਹਿਰੇਦਾਰੀ ਤਾਂ ਕਰਨੀ ਪਊ।
ਹੂੰ ਬਿਲਕੁਲ, ਹਾਂਜੀ, ਕਰਨਾ ਹੀ ਪਊ। ਬਿਲਕੁਲ ਜੀ, ਜਾਂ ਆਪ ਜੀ ਜੈਸੇ ਗੁਰੂ ਦੇ ਪਿਆਰੇ ਜੇ ਖੜਨਗੇ, ਜਿਵੇਂ Preet Saini ਸਵਾਲ ਕਰਦਾ ਸੀ ਸਿੱਧੇ ਹੈ ਨਾ ਇਹਨਾਂ ਲੋਕਾਂ ਨੂੰ, ਉੱਦਾਂ ਹੀ ਸਵਾਲ ਕਰਨੇ ਪੈਣੇ ਨੇ, ਤਾਂ ਹੀ ਥੋੜ੍ਹਾ ਜਿਹਾ ਡਰ ਰਹੂ ਇਹਨਾਂ ਲੋਕਾਂ ਨੂੰ ਵੀ ਹੈ ਕੋਈ ਪੁੱਛਣ ਵਾਲਾ ਸਾਨੂੰ।
ਨਹੀਂ, ਅਸੀਂ ਤਾਂ ਦੇਖੋ ਸਵਾਲ ਕੌਣ ਕਰਨ ਵਾਲੇ, ਸਾਡੀ ਉਹਨੇ ਲਾਈ ਹੋਈ ਇੱਦਾਂ ਤਰੀਕੇ ਦੀ ਆ,
ਬਿਲਕੁਲ ਹਾਂਜੀ, ਡਿਊਟੀ ਹੀ ਲਾਈ।
ਕਿਉਂਕਿ ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ। ਅਸੀਂ ਨਾ ਤਾਂ ਕਿਸੇ ਸਿਆਸਤ ਦੇ ਗੁਲਾਮ ਆ, ਨਾ ਅਸੀਂ ਕਿਸੇ ਕੁਰਸੀ ਦੇ ਗੁਲਾਮ ਆ, ਨਾ ਅਸੀਂ ਮਾਇਆ ਦੇ ਗੁਲਾਮ ਆ, ਅਸੀਂ ਤਾਂ ਸਿਰਫ ਉਸ ਅਕਾਲ ਪੁਰਖ ਦੇ ਗੁਲਾਮ ਆ।
ਬਿਲਕੁਲ ਬਿਲਕੁਲ। ਬਿਲਕੁਲ ਜੀ, ਬਿਲਕੁਲ ਸੱਚ ਹੈ।
ਉਹਦੀ ਗੁਲਾਮੀ ਦੇ ਵਿੱਚ, ਉਹਦੀ ਮੌਜ ਦੇ ਵਿੱਚ ਜੋ ਕਰਾ ਰਿਹਾ, ਉਹਦੀ ਰਜ਼ਾ ਦੇ ਵਿੱਚ ਚੱਲ ਰਹੇ ਹਾਂ, ਪਾਣੀ ਦੀ ਵਹਾਅ ਵਾਂਗੂ, ਅਤੇ ਉਹ ਚਲਾਈ ਜਾਵੇ ਅਤੇ ਜੋ ਵਰਤਾਰਾ ਦਿਮਾਗ 'ਚ, ਬੁੱਧੀ 'ਚ, ਜ਼ੁਬਾਨ 'ਚ ਵਰਤਾਊਗਾ ਅਤੇ ਆਪਾਂ ਵਰਤਾਈ ਜਾਣਾ ਵਾ।
ਬਿਲਕੁਲ।
ਬਸ ਇਹ ਉਹਦਾ ਹੁਕਮ ਆ, ਇਹ ਉਹਦਾ ਭਾਣਾ ਵਾ।
ਚਲੋ ਜੀ, ਬਹੁਤ ਬਹੁਤ ਧੰਨਵਾਦ ਆਪ ਜੀ ਦਾ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਗੁਰੂ ਸਾਹਿਬ ਚੜ੍ਹਦੀ ਕਲਾ 'ਚ ਰੱਖਣ ਤੁਹਾਡਾ। ਮੈਨੂੰ ਇਹ ਜਿਹੜਾ ਮਿਸ਼ਨ ਸ਼ੁਰੂ ਕੀਤਾ ਤੁਸੀਂ ਬਈ ਬੱਚਿਆਂ ਨੂੰ ਐਜੂਕੇਸ਼ਨ ਦੇਣ ਦਾ, ਅਤੇ ਇਹ ਬਹੁਤ ਵਧੀਆ ਪਰਮਾਤਮਾ ਨੇ ਕਿਰਪਾ ਕੀਤੀ ਹੈ।
ਹਾਂਜੀ, ਚਲੋ ਆਪ ਜੀ ਦੇ ਆਸ਼ੀਰਵਾਦ ਨਾਲ ਹੀ ਹੈ ਜੀ।
ਇਸੇ ਤਰ੍ਹਾਂ ਜੇ ਗੁਰਸਿੱਖ ਪਿਆਰੇ ਐਜੂਕੇਸ਼ਨ ਵੱਲ ਧਿਆਨ ਦੇਣ ਲੱਗ ਜਾਣਗੇ, ਇਤਿਹਾਸ ਵੱਲ ਧਿਆਨ ਧਿਆਨ ਦੇਣ ਲੱਗ ਜਾਣਗੇ, ਤਾਂ ਮੇਰੇ ਖਿਆਲ 'ਚੋਂ ਬਹੁਤਾ ਦੂਰ ਨਹੀਂ ਹੋਣਾ ਸਮਾਂ ਕਿ ਅਸੀਂ ਉਹ ਖਾਲਸਾ ਰਾਜ ਵਾਲੀ ਸੋਚ ਨੂੰ ਪ੍ਰਫੁੱਲਤ ਕਰ ਸਕੀਏ।
ਹੂੰ। ਜੀ ਕਰ ਸਕਦੇ।
ਖਾਲਸਾ ਮਤਲਬ ਪਿਓਰਿਟੀ, ਅਤੇ ਵੀ ਜਦੋਂ ਸੱਚ ਬੋਲਣ ਦੀ ਪਹਿਰੇਦਾਰੀ ਚੱਲ ਪਊਗੀ, ਸਾਡਾ ਇਤਿਹਾਸ ਵੀ ਆ ਜਾਊਗਾ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਹੂੰ।
ਇਤਿਹਾਸ 'ਚੋਂ ਬੱਚੇ ਸੱਚ ਬੋਲਣਗੇ, ਗੁਰਬਾਣੀ ਤੋਂ ਸੱਚ ਬੋਲਣਗੇ, ਸਾਡੇ ਪਹਿਰਾਵੇ ਨੂੰ ਪਿਆਰ ਕਰਨਗੇ। ਹੁਣ ਉਹ ਤਾਂ ਇਸ ਪਹਿਰਾਵੇ ਪਿੱਛੇ ਜਾਨ ਦੇਗੇ, ਪਰ ਸਾਨੂੰ ਪਸੰਦ ਨਹੀਂ,
ਬਿਲਕੁਲ ਹਾਂ ਬਿਲਕੁਲ ਜੀ, ਹਾਂ।
ਸਾਨੂੰ ਪਸੰਦ ਨਹੀਂ ਕਿਉਂਕਿ ਪਰ ਲੇਕਿਨ ਇਹ ਸਾਡੀ ਸੈਲਫ ਡਿਫੈਂਸ ਆ।
ਚਲੋ ਮਾਲਕ ਸਮੱਤ ਬਖਸ਼ੇ ਜੀ। ਬਿਲਕੁਲ ਬਿਲਕੁਲ ਜੀ, ਗੁਰੂ ਸਾਹਿਬ ਸਮੱਤ ਬਖਸ਼ਣ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਬਾਈ ਚਾਂਸ ਵਾਹਿਗੁਰੂ ਦੀ ਵੈਸੇ ਰਜ਼ਾ 'ਚ ਜੋ ਕੁਛ ਉਹਨੇ ਕਲਾ ਵਰਤੀ ਹੈ ਆਪਣੀ, ਪਰ ਫਿਰ ਵੀ ਜੇ ਮੇਰੇ ਤੋਂ ਕੋਈ ਊਚ ਨੀਚ ਸ਼ਬਦ ਗੁਰੂ ਦੀਆਂ ਸੰਗਤਾਂ ਨੂੰ, ਕਿਉਂਕਿ ਸੰਗਤ ਤੋਂ ਅਸੀਂ ਮਾਫੀ ਮੰਗ ਸਕਦੇ ਹਾਂ, ਪਰ ਲੇਕਿਨ ਉਵੇਂ ਦਿਆਂ ਤੋਂ ਨਹੀਂ ਮੰਗ ਸਕਦੇ ਜਿਹੜੇ ਕੁਰਸੀਆਂ 'ਤੇ ਪੈਸਿਆਂ ਦੇ ਭੁੱਖੇ ਨੇ, ਜਿਹੜੇ ਚੌਧਰ ਦੇ ਭੁੱਖੇ ਨੇ, ਅਤੇ ਗੁਰੂ ਗ੍ਰੰਥ ਸਾਹਿਬ ਜੀਆਂ ਤੋਂ।
ਧੰਨਵਾਦ ਮਾਤਾ ਜੀ ਆਪ ਜੀ ਦਾ। ਬਹੁਤ ਵਧੀਆ ਜੀ ਆਪ ਜੀ ਨੇ।
ਅਤੇ ਇਸ ਬੱਚੇ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਪੰਥ ਕੌਮ ਲਈ ਆਪਣਾ ਸਮਾਂ ਕੱਢਿਆ ਹੋਇਆ ਵਾ, ਬੱਚਿਆਂ ਨੂੰ ਸਿੱਖੀ ਨਾਲ ਜੋੜਦੇ ਨੇ, ਬੱਚਿਆਂ ਨੂੰ ਇਤਿਹਾਸ ਨਾਲ ਜੋੜਦੇ ਨੇ।
ਧੰਨਵਾਦ।
ਅਤੇ ਆਏ ਤਾਂ ਥੋੜ੍ਹਾ ਜਿਹਾ ਚਿਰ ਉਹਨਾਂ ਨੇ ਹੁਕਮ ਕੀਤਾ ਮਾਤਾ ਜੀ ਵਿਚਾਰਾਂ ਕਰੀਏ। ਗੁਰੂ ਸਾਹਿਬ ਇਹਨਾਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਨਾਲ ਚੜ੍ਹਦੀ ਕਲਾ 'ਚ ਰੱਖਣ।
ਚਲੋ ਮੈਂ ਕਿਹਾ ਆਇਆ ਤੇ ਲਾਹਾ ਲੈ ਲਈਏ ਜੀ।
ਇਸੇ ਤਰ੍ਹਾਂ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਗੁਰੂ ਸਾਹਿਬ ਸੇਵਾ ਸਿਮਰਨ ਦੀਆਂ, ਚੜ੍ਹਦੀ ਕਲਾ ਦੀਆਂ ਦਾਤਾਂ ਬਖਸ਼ਿਸ਼ ਕਰਨ। ਅਰਦਾਸ ਕਰਿਆ ਕਰੀਏ, ਵਾਹਿਗੁਰੂ ਜੀ ਸਭ ਦੇ ਘਰਾਂ 'ਚ ਤੰਦਰੁਸਤੀ, ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਿਓ। ਕੁਰਾਹੇ ਪਿਆਂ ਨੂੰ ਵੀ ਆਪਣੇ ਚਰਨਾਂ ਦੀ ਪ੍ਰੇਮ ਪ੍ਰਤੀਤ ਬਖਸ਼ਿਸ਼ ਕਰਿਓ, ਬੁੱਧੀ ਤੇ ਉਹਨਾਂ ਦੀ ਤੇ ਵੀ ਇਸੇ ਤਰ੍ਹਾਂ ਕਿਰਪਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਬਹੁਤ ਬਹੁਤ ਧੰਨਵਾਦ ਆਪ ਜੀ ਦਾ ਵੀ, ਆਪ ਜੀ ਨੇ ਸਾਰਾ ਪ੍ਰੋਗਰਾਮ ਸੁਣਿਆ ਤੇ ਆਪਣੇ ਵਿਚਾਰ ਕਮੈਂਟਸ ਦੇ ਰਾਹੀਂ ਜ਼ਰੂਰ ਸਾਂਝੇ ਕਰਿਓ। ਤੇ ਮਾਤਾ ਪਰਮਜੀਤ ਕੌਰ ਜੀ ਹੰਬੜਾ ਤੇ ਇਹਨਾਂ ਦੇ ਨਾਲ ਵੀ ਮਾਤਾ ਜੀ ਆਏ ਨੇ, ਉਹਨਾਂ ਦਾ ਵੀ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦੋਵਾਂ ਜੀਆਂ ਦਾ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।